Aone Punjabi T V ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਮਾਨਸੂ ਅਟਵਾਲ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਹਾਂਜੀ, ਅੱਜ ਦਾ ਅਸੀਂ ਜੋ ਵਿਸ਼ਾ ਲੈ ਕੇ ਆਏ ਹਾਂ, ਉਹ ਵਿਸ਼ਾ ਇੱਥੇ ਹੈ ਕਿ ਲਾਲਚ ਪਿੱਛੇ ਕਿਉਂ ਬੇਜ਼ੁਬਾਨ ਜਾਨਵਰ ਤੇ ਕੀਤਾ ਅੱਤਿਆਚਾਰ। ਤਾਂ ਦੱਸਦਾ ਕਿ ਇੱਕ ਵੀਡੀਓ ਇੱਥੇ ਲਗਾਤਾਰ ਅ, ਦੋ ਦਿਨਾਂ ਤੋਂ viral ਹੋ ਰਹੀ ਹੈ, ਜਿਸ ਦੇ ਵਿੱਚ ਇੱਕ ਕਿਸਾਨ ਦੇ ਖੇਤ ਦੇ ਵਿੱਚ ਮੱਝ ਜਿਹੜੀ ਹੈ ਉਹ ਵੜ ਜਾਂਦੀ ਹੈ ਤੇ ਉਸ ਨੂੰ ਉਸਨੇ ਜੇ- ਜਿੱਦਾਂ ਘੜੀਸਿਆ ਹੈ, ਤਾਂ ਇੱਦਾਂ ਦੀ ਵੀਡੀਓ ਦੇਖ ਕੇ ਕਿਤੇ ਨਾ ਕਿਤੇ ਮਨੁੱਖਤਾ ਤੇ ਜਿਹੜਾ ਭਰੋਸਾ ਹੈ ਉੱਠਦਾ ਜਾ ਰਿਹਾ। ਤਾਂ ਅਜਿਹੀਆਂ ਹੋਰ ਜਿਹੜੀ ਆਪਾਂ ਵੀਡੀਓਜ਼ ਦੀ ਵੀ ਗੱਲ ਕਰਾਂਗੇ ਇਸ ਅ, ਵਿਸ਼ੇ ਦੇ ਵਿੱਚ, ਤਾਂ ਉਸ ਤੋਂ ਪਹਿਲਾਂ ਜਿਹੜਾ ਤੁਸੀਂ ਸਕਰੀਨ ਦੇ ਉੱਤੇ ਨੰਬਰ ਦੇਖ ਰਹੇ ਹੋ, ਇਸ ਨੰਬਰ ਦੇ ਰਾਹੀਂ ਤੁਸੀਂ ਸਾਡੇ ਨਾਲ ਸਿੱਧਾ ਸੰਪਰਕ ਕਰ ਸਕਦੇ ਹੋ ਤੇ ਸਾਨੂੰ ਕਾਲ ਕਰ ਸਕਦੇ ਹੋ, ਮੈਸੇਜ ਕਰ ਸਕਦੇ ਹੋ। ਉਸੇ ਦੇ ਨਾਲ ਲਾਈਵ ਪ੍ਰੋਗਰਾਮ ਨੂੰ ਵੱਧ ਤੋਂ ਵੱਧ ਇੱਥੇ ਸ਼ੇਅਰ ਵੀ ਕਰਿਆ ਕਰੋ। ਹਾਂਜੀ, ਤਾਂ ਜੇਕਰ ਇੱਥੇ ਗੱਲ ਕਰੀਏ ਕਿ ਲਾਲਚ ਦੇ ਵਿੱਚ ਅੰਨਾ ਇਨਸਾਨ ਇੱਥੇ ਬੇਜ਼ੁਬਾਨਾਂ ਤੇ ਹੁਣ ਲ- ਅ, ਜਦੋਂ ਅੱਤਿਆਚਾਰ ਕਰਦਾ ਹੈ, ਤਾਂ ਇਹ ਅੱਤਿਆਚਾਰ ਦਿਨ ਪਰ ਦਿਨ ਇੰਨੇ ਵੱਧਦੇ ਜਾ ਰਹੇ ਨੇ ਕਿ ਅਜਿਹੀ ਜਿਹੜੀ ਆਪਣੇ ਕੋਲ ਵੀਡੀਓਜ਼ ਨੇ ਲਗਾਤਾਰ ਹੀ ਸੋਸ਼ਲ ਮੀਡੀਆ ਤੇ ਦੇਖਣ ਨੂੰ ਮਿਲਦੀਆਂ ਨੇ। ਨਾ ਸਿਰਫ ਮੱਝ ਬਲਕਿ ਕਈ ਵਾਰ ਜਿਹੜੇ ਹੋਰ ਜਾਨਵਰ ਨੇ ਉਹਨਾਂ ਦੇ ਨਾਲ ਵੀ ਅ, ਜਿਹੜੇ ਇਨਸਾਨ ਨੇ ਮਾੜਾ ਸਲੂਕ ਕਰਦੇ ਨੇ। ਤਾਂ ਅਜਿਹੀਆਂ ਵੀਡੀਓਜ਼ ਜਦੋਂ ਸੋਸ਼ਲ ਮੀਡੀਆ ਤੇ ਫੈਲਦੀਆਂ ਨੇ ਤਾਂ ਲੋਕਾਂ ਦਾ ਜਿਹੜਾ ਗੁੱਸਾ ਹੈ ਉਹ ਵੀ ਜ਼ਾਹਿਰ ਹੁੰਦਾ ਹੈ। ਪਰ ਦੂਜੇ ਪਾਸੇ ਜੇਕਰ ਇਨਸਾਨੀਅਤ ਦੀ ਗੱਲ ਕਰੀਏ ਤਾਂ ਇਨਸਾਨੀਅਤ ਵੀ ਇੱਥੇ ਮਰਦੀ ਜਾ ਰਹੀ ਹੈ। ਸਾਡੇ ਨਾਲ ਇੱਕ ਕਾਲਰ ਵੀ ਜੁੜੇ ਨੇ, ਆਪਾਂ ਉਹਨਾਂ ਦੇ ਨਾਲ ਵੀ ਇਸ ਵਿਸ਼ੇ ਤੇ ਗੱਲਬਾਤ ਕਰਦੇ ਹਾਂ। ਹੈਲੋ,
ਸਤਿ ਸ਼੍ਰੀ ਅਕਾਲ ਮੈਡਮ।
ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲਦੇ ਹੋ?
ਸੰਜੀਵ ਸ਼ਰਮਾ ਬੋਲ ਰਿਹਾ ਜੀ ਖਰੜ ਤੋਂ।
ਹਾਂਜੀ, ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ aone punjabi tv ਤੇ।
ਧੰਨਵਾਦ ਮੈਡਮ, ਬਹੁਤ ਬਹੁਤ ਧੰਨਵਾਦ ਜੀ।
ਜੀ, ਕੀ ਕਹਿਣਾ ਚਾਹੋਗੇ ਸਰ, ਅੱਜ ਦਾ ਆਪਣਾ ਜੋ ਵਿਸ਼ਾ ਹੈ ਕਿ ਲਾਲਚ ਪਿੱਛੇ ਕਿਉਂ ਬੇਜ਼ੁਬਾਨ ਜਾਨਵਰਾਂ ਤੇ ਕੀਤੇ ਜਾਂਦੇ ਨੇ ਅੱਤਿਆਚਾਰ?
ਬਿਲਕੁਲ ਮੈਡਮ, ਬਿਲਕੁਲ। ਦੇਖੋ, ਅਸੀਂ ਆਏ ਦਿਨ ਹੀ ਸੋਸ਼ਲ ਮੀਡੀਆ ਤੇ ਵੀਡੀਓ viral ਹੁੰਦੀ ਦੇਖਦੇ ਹਾਂ।
ਹੂੰ ਜੀ।
ਕੋਈ ਮੱਝ ਨੂੰ ਡੰਡਿਆਂ ਦੇ ਨਾਲ ਮਾਰ ਰਿਹਾ ਹੈ, ਕੋਈ ਗਾਂ ਨੂੰ ਮਾਰ ਰਿਹਾ ਹੈ, ਕੋਈ ਕੁੱਤਿਆਂ ਨੂੰ ਮਾਰ ਰਿਹਾ ਹੈ, ਕੋਈ ਕਿਸੇ ਹੋਰ ਜਾਨਵਰ ਨੂੰ ਮਾਰ ਰਿਹਾ ਹੈ।
ਹੂੰ ਹੂੰ ਜੀ।
ਦੇਖੋ, ਅਸੀਂ ਕਿਤੇ ਨਾ ਕਿਤੇ ਭੁੱਲ ਜਾਂਦੇ ਹਾਂ ਵੀ ਪਰਮਾਤਮਾ ਦੇ ਜੀਅ ਹੈ ਜੀ ਅਸੀਂ,
ਹੂੰ ਬਿਲਕੁਲ ਜੀ, ਬਿਲਕੁਲ।
ਚਾਹੇ ਉਹ ਕੋਈ ਛੋਟਾ ਜੀਵ ਜੰਤੂ ਹੈ, ਪੰਛੀ ਹੈ, ਜਾਨਵਰ ਹੈ, ਚਾਹੇ ਇਨਸਾਨ ਹੈ, ਪਰਮਾਤਮਾ ਨੇ ਦੇਖੋ ਜਾਨ ਪਾਈ ਹੈ ਜੀ।
ਹੂੰ ਜੀ।
ਦੇਖੋ, ਵੀਡੀਓ ਇੱਕ viral ਹੋ ਰਹੀ ਸੀ ਦੋ ਦਿਨ ਪਹਿਲਾਂ, ਮੈਂ ਦੇਖ ਰਿਹਾ ਸੀ, ਇੱਕ ਸਰਦਾਰ ਜੀ ਨੇ ਉਹਨੂੰ ਅੱਗੇ ਸ਼ੇਅਰ ਕੀਤਾ ਸੀ।
ਹੂੰ
ਦੇਖੋ, ਇੰਨਾ ਮਤਲਬ ਮਨ ਨੂੰ ਦੁੱਖ ਲੱਗਿਆ ਵੀ ਕਿਸੇ ਦੀ ਫਸਲ ਦੇ ਵਿੱਚ ਉਹ ਮੱਝ ਜਾ ਕੇ ਵੜ ਗਈ ਜੀ, ਚਲੇਗੀ ਕਿਸੇ ਨਾ ਕਿਸੇ ਤਰੀਕੇ, ਉਹ ਫਸਲ ਖਰਾਬ ਹੋ ਗਈ ਹੋਣੀ।
ਜੀ। ਹੂੰ
ਹੁਣ ਡੰਗਰ ਪੰਛੀ ਪਸ਼ੂ ਨੂੰ ਨਹੀਂ ਜੀ ਪਤਾ ਵੀ ਨੁਕਸਾਨ ਫਾਇਦਾ ਕੀ ਹੈ ਜੀ।
ਬਿਲਕੁਲ ਜੀ, ਬਿਲਕੁਲ।
ਅਗਰ ਡੰਗਰ ਜਾਨਵਰ ਪੰਛੀ ਨੂੰ ਪਤਾ ਹੋਵੇ ਤਾਂ ਡੰਗਰ ਨੂੰ ਅਸੀਂ ਡੰਗਰ ਕਿਉਂ ਕਹੀਏ ਜੀ ਫਿਰ?
ਹੂੰ
ਦੇਖੋ, ਉਹਨੇ ਆਪਣਾ ਮਤਲਬ ਪੇਟ ਭਰਨ ਦੇ ਚੱਕਰ 'ਚ ਕਿਤੇ ਫਸਲ ਖਾ ਲਈ ਹੋਣੀ।
ਜੀ
ਦੇਖੋ, ਕਿਸਾਨ ਵੀਰ ਅਸੀਂ ਇਹ ਨਹੀਂ ਕਹਿੰਦੇ ਵੀ ਸਾਰੇ ਇੱਕ ਤਰ੍ਹਾਂ ਦੇ ਹੁੰਦੇ ਆ।
ਜੀ ਜੀ ਬਿਲਕੁਲ।
ਜਿਹੜੇ ਸਭ ਤੋਂ ਇੱਕ ਗੱਲ ਮੈਨੂੰ ਅਲੱਗ ਇਹ ਲੱਗੀ ਵੀ ਜਿਹੜੇ ਬੰਦੇ ਨੇ ਅੱਗੇ ਵੀਡੀਓ ਸ਼ੇਅਰ ਕੀਤੀ ਹੈ, ਉਹ ਸਾਡੇ ਭਰਾ ਸਰਦਾਰ ਜੀ, ਖੁੱਲੀ ਦਾੜੀ ਉਹਨਾਂ ਦੀ, ਪਗੜੀ ਬੰਨੀ ਹੋਈ, ਉਹ ਮਤਲਬ ਵੀਡੀਓ ਨੂੰ ਮਤਲਬ ਇੰਨਾ ਦਰਦ ਉਹਨਾਂ ਨੇ ਦੱਸਿਆ, ਉਹਨਾਂ ਦੇ ਦਿਲ ਦੇ ਵਿੱਚ ਇੰਨਾ ਦਰਦ ਦਿਖ ਰਿਹਾ ਸੀ ਵੀ ਇੱਕ ਕਿਸਾਨ ਹੋਣ ਦੇ ਨਾਤੇ ਅਸੀਂ ਇਨਸਾਨੀਅਤ ਭੁੱਲ ਗਏ ਹਾਂ ਵੀ ਅਸੀਂ ਇਹਨਾਂ ਜਾਨਵਰਾਂ ਪੰਛੀਆਂ ਦੇ ਸਿਰ ਤੇ, ਇਹਨਾਂ ਜਾਨਵਰਾਂ ਦੇ ਸਿਰ ਤੇ ਹੀ, ਡੰਗਰਾਂ ਦੇ ਸਿਰ ਤੇ, ਪਸ਼ੂਆਂ ਦੇ ਸਿਰ ਤੇ ਅਸੀਂ ਕਮਾਈਆਂ ਕਰਦੇ ਹਾਂ।
ਹੂੰ ਜੀ। ਹੂੰ ਹੂੰ ਜੀ।
ਦੇਖੋ, ਫਿਰ ਇਹਨਾਂ ਨੂੰ ਹੀ ਕਿਤੇ ਨਾ ਕਿਤੇ ਮਾਰਦੇ ਆ। ਅਗਰ ਕੁਝ ਫਸਲ ਖਾ ਵੀ ਲਈ ਸੀ ਤਾਂ ਮਤਲਬ ਇਹਨਾਂ ਕਿੰਨਾ ਕੁ ਫਰਕ ਪੈ ਜਾਂਦਾ ਜਾਂ ਕਿੰਨਾ ਕੁ ਨੁਕਸਾਨ ਹੋ ਗਿਆ ਸੀ ਵੀ ਉਸ ਮੱਝ ਨੂੰ ਰੂਟਾਵੀਟਰ ਦੇ ਪਿੱਛੇ ਬੰਨ ਕੇ ਜਿਹੜਾ ਘੜੀਸਿਆ ਗਿਆ ਜੀ।
ਬਿਲਕੁਲ ਜੀ, ਬਿਲਕੁਲ। ਹੂੰ ਉਹੀ ਗੱਲ ਹੈ ਕਿ ਲਾਲਚ ਦੇ ਵਿੱਚ ਆਪਾਂ ਇੰਨੇ ਅੰਨੇ ਹੋ ਚੁੱਕੇ ਹਾਂ ਕਿ ਅੱਜ ਕੱਲ੍ਹ ਨਾ ਆਪਾਂ ਇਹ ਦੇਖਦੇ ਕਿ ਆਪਾਂ ਕਿਸੇ ਤੇ ਅੱਤਿਆਚਾਰ ਕਰ ਰਹੇ ਹਾਂ, ਭਾਵੇਂ ਉਹ ਇਨਸਾਨ ਹੈ, ਜਾਨਵਰ ਹੈ, ਪਸ਼ੂ ਹੈ, ਪੰਛੀ ਹੈ। ਪਰ ਦੂਜੇ ਪਾਸੇ ਜੇਕਰ ਆਪਾਂ ਇੱਥੇ ਗੱਲ ਕਰੀਏ ਕਿ ਦੇਖੋ, ਜੇਕਰ ਕੋਈ ਜਾਨਵਰ ਖੇਤਾਂ ਦੇ ਵਿੱਚ ਵੜਿਆ ਵੀ ਹੈ, ਆ ਗਿਆ ਹੈ, ਤਾਂ ਉਸ ਨੂੰ ਹੋਰ ਬਹੁਤ ਸਾਰੇ ਤਰੀਕੇ ਨੇ ਬਾਹਰ ਕੱਢਣ ਦੇ। ਤਾਂ ਇੱਥੇ ਜਿਸ ਤਰੀਕੇ ਦੇ ਨਾਲ ਇਹ ਵੀਡੀਓ ਇੱਥੇ ਬਣੀ ਹੈ, ਇਸ ਵੀਡੀਓ ਦੇ ਵਿੱਚ ਜਿੱਦਾਂ ਦਾ ਵਿਹਾਰ ਆਪਾਂ ਦੇਖ ਪਾ ਰਹੇ ਹਾਂ, ਇਹ ਵੀਡੀਓ ਇੱਕ ਬਹੁਤ ਹੀ ਜ਼ਿਆਦਾ ਆਪਾਂ ਕਹਿ ਸਕਦੇ ਹਾਂ ਕਿ ਇਨਸਾਨੀਅਤ ਨੂੰ ਸ਼ਰਮਸ਼ਾਰ ਕਰਨ ਵਾਲੀ ਵੀਡੀਓ ਹੈ।
ਬਿਲਕੁਲ ਮੈਡਮ, ਦੇਖੋ ਆਏ ਦਿਨ ਦੇਖ ਰਹੇ ਹਾਂ ਨਾ ਜੀ ਅਸੀਂ, ਦਿੱਕਤ ਕਿਆ ਹੈ ਜੀ ਮੈਡਮ, ਇਸ ਵੀਡੀਓ ਆਉਣ ਤੋਂ ਪਹਿਲਾਂ ਸਾਡੇ ਸਾਹਮਣੇ ਜਾਂ ਉਹਨਾਂ ਮਹਿਕਮਿਆਂ ਦੇ ਸਾਹਮਣੇ, ਉਹਨਾਂ ਵਿਭਾਗਾਂ ਦੇ ਸਾਹਮਣੇ ਕਿਆ ਇਹ ਖਬਰਾਂ ਜਾਂ ਵੀਡੀਓ ਨਹੀਂ ਆਉਂਦੀਆਂ ਜੀ, ਜਿਨ੍ਹਾਂ ਨੇ ਇਸ ਤੇ ਐਕਸ਼ਨ ਲੈ ਕੇ ਇਸ ਤੇ ਕਾਰਵਾਈ ਕਰਕੇ ਸਖਤਾਈ ਕਰਨੀ ਹੁੰਦੀ ਹੈ ਜੀ, ਉਹ ਸਖਤਾਈ ਨਹੀਂ ਕਰਦੇ।
ਜੀ। ਹੂੰ ਜੀ। ਹੂੰ
ਦੇਖੋ, ਅੱਜ ਇਹ ਵੀਡੀਓ ਸਾਡੇ ਮੋਬਾਈਲ 'ਚ ਆਈ ਹੈ, ਇਹ ਨਹੀਂ ਹੋ ਸਕਦਾ ਵੀ ਕਿਸੇ ਉਹ ਕਰਮਚਾਰੀ ਦੇ, ਉਸ ਅਧਿਕਾਰੀ ਦੇ ਹੱਥ 'ਚ ਨਾ ਆਈ ਹੋਵੇ, ਮੋਬਾਈਲ 'ਚ ਨਾ ਆਈ ਹੋਵੇ, ਜਿਹੜਾ ਇਹਨਾਂ ਮਸਲਿਆਂ ਨੂੰ ਸੁਲਝਾਉਣ ਦੇ ਵਿੱਚ ਜਾਂ ਲੋਕਾਂ ਨੂੰ ਸਜ਼ਾ ਦੇਣ ਦੇ ਵਿੱਚ ਜਾਂ ਉਸ ਤੇ ਕਾਰਵਾਈ ਕਰਨ ਦੇ ਵਿੱਚ ਜਿਸ ਦੀ ਕਿਤੇ ਨਾ ਕਿਤੇ ਡਿਊਟੀ ਹੁੰਦੀ ਹੈ ਜੀ।
ਹੂੰ ਹਾਂਜੀ।
ਦੇਖੋ, ਅਗਰ ਕਿਸੇ ਨੂੰ ਅਸੀਂ ਉਹਦੇ ਕਰੇ ਹੋਏ ਦੀ ਸਜ਼ਾ ਦਵਾਂਗੇ, ਦੇਖੋ ਅਸੀਂ ਜਾਨਵਰ ਪੰਛੀਆਂ ਨੂੰ ਛੱਡੋ ਮੈਡਮ, ਦੇਖੋ ਮੈਂ ਪਹਿਲਾਂ ਵੀ ਗੱਲ ਕੀਤੀ, ਉਹਨਾਂ ਨੂੰ ਨਹੀਂ ਪਤਾ, ਲੇਕਿਨ ਇਨਸਾਨ ਨੂੰ ਤਾਂ ਪਤਾ ਵੀ ਮੈਂ ਗਲਤੀ ਕਰ ਰਿਹਾ।
ਹੂੰ ਹੂੰ
ਅਗਰ ਜਿਵੇਂ ਹੁਣ ਤੁਸੀਂ ਵੀ ਕਿਹਾ ਵੀ ਕੋਈ ਜਾਨਵਰ ਪੰਛੀ ਡੰਗਰ ਕੋਈ ਕਿਸੇ ਦਾ ਨੁਕਸਾਨ ਕਰਦਾ, ਉਹਨੂੰ ਕੱਢਣ ਦਾ ਤਰੀਕਾ ਹੁੰਦਾ, ਨਾ ਕਿ ਉਹਨੂੰ ਟਰੈਕਟਰ ਦੇ ਪਿੱਛੇ ਬੰਨ ਕੇ, ਰੂਟਾਵੀਟਰ ਦੇ ਪਿੱਛੇ ਬੰਨ ਕੇ ਉਹਨੂੰ ਘੜੀਸਿਆ ਜਾਵੇ।
ਬਿਲਕੁਲ। ਹੂੰ ਹੂੰ
ਦੇਖੋ, ਇਸ ਤਾਂ ਕਹਿੰਦੇ ਅਜਿਹੇ ਬੰਦੇ ਉੱਤੇ ਸਖਤ ਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਵਿਭਾਗ ਡਿਪਾਰਟਮੈਂਟ ਇਹਨਾਂ ਚੀਜ਼ਾਂ ਤੇ ਕਾਰਵਾਈ ਕਿਉਂ ਨਹੀਂ ਕਰਦੇ ਜੀ?
ਬਿਲਕੁਲ ਜੀ, ਬਿਲਕੁਲ। ਬਿਲਕੁਲ। ਹਾਲਾਂਕਿ ਇਹਨਾਂ ਅਜਿਹੇ ਬੰਦਿਆਂ ਦੇ ਉੱਤੇ ਕਿਸ ਤਰ੍ਹਾਂ ਨਕੇਲ ਕੱਸਣੀ ਚਾਹੀਦੀ ਹੈ, ਇਹ ਵੀ ਇੱਥੇ ਕਿਤੇ ਨਾ ਕਿਤੇ ਜਾਂਚ ਦਾ ਵਿਸ਼ਾ ਹੈ, ਕਿਉਂਕਿ ਅੱਜ ਕੱਲ੍ਹ ਦੇਖੋ ਜਾਨਵਰ ਹੋ, ਪੰਛੀ ਹੋ, ਜਿੱਦਾਂ ਕਿ ਤੁਸੀਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਸਾਰੇ ਹੀ ਰੱਬ ਦੇ ਜੀਅ ਨੇ, ਪਰ ਜੇਕਰ ਇੱਥੇ ਇੱਦਾਂ ਦੀਆਂ ਅਮਾਨਵਤਾ ਵਾਲੀ ਜਿਹੜੀ ਚੀਜ਼ ਹੈ, ਅਣਮਨੁੱਖੀ ਚੀਜ਼ ਹੈ, ਕੀਤੀ ਜਾਂਦੀ ਹੈ, ਤਾਂ ਕੀ ਲੱਗਦਾ ਕਿ ਅੱਜ ਕੱਲ੍ਹ ਇਨਸਾਨ ਨੂੰ ਇੱਥੇ ਰੱਬ ਰੱਬ ਦਾ ਵੀ ਡਰ ਨਹੀਂ ਰਿਹਾ?
ਦੇਖੋ ਮੈਡਮ, ਮੈਂ ਮੇਰੀ ਨਾ ਇੱਕ ਆਦਤ ਹੈ ਜੀ, ਮੈਂ ਥੋੜ੍ਹੀ ਜਿਹੀ ਉਦਾਹਰਨ ਦਿੰਦਾ ਹੁੰਦਾ ਜੀ ਸੱਚਾਈ ਦੀ, ਮੈਂ ਲਾ ਕੇ ਗੱਲ ਨਹੀਂ ਜੀ ਕਰਦਾ ਹੁੰਦਾ।
ਜੀ ਜੀ।
ਮੇਰੇ ਪੜੋਸ 'ਚ ਦੋ ਮਤਲਬ ਦੋ ਸਾਲ ਦੇ ਵਿੱਚ ਵਿੱਚ ਇੱਕੇ ਪਰਿਵਾਰ ਦੇ ਜੀਆਂ ਨਾਲ ਦੋ ਵਾਰ ਘਟਨਾ ਵਾਪਰੀ ਜੀ ਸਾਡੇ ਸਾਹਮਣੇ।
ਹੂੰ ਜੀ।
ਦੇਖੋ ਛੋਟੇ ਛੋਟੇ ਬੱਚੇ, ਇੱਕ ਤਾਂ ਦੋ ਭਰਾ ਸਕੇ ਆ ਜੀ, ਇੱਕ ਵੱਡਾ ਸੀਗਾ ਉਹ ਮਾਸਟਰ ਰਿਟਾਇਰ ਹੋਇਆ, ਸਿੰਘ ਸਜਿਆ ਹੋਇਆ, ਸ੍ਰੀ ਸਾਹਿਬ ਪਾਇਆ ਹੋਇਆ।
ਹੂੰ
ਦੇਖੋ ਬੰਦੇ ਨੂੰ ਥੋੜ੍ਹੀ ਜਿਹੀ ਵੀ ਇੰਨਾ ਕੁ ਵੀ ਜਿਹੜੇ ਰੱਬ ਦੇ ਜੀ ਉਹਨਾਂ ਦੇ ਤਰਸ ਨਹੀਂ ਸੀ ਆਉਂਦਾ। ਸਵੇਰੇ ਸਵੇਰੇ ਕੁੱਤੇ ਸੀਗੇ ਛੋਟੇ ਛੋਟੇ ਬੱਚੇ ਕੁੱਤਿਆਂ ਦੇ, ਉਹ ਲੈਟਰੀਨ ਬਾਥਰੂਮ ਕਰਦੇ ਨੇ ਦਰਵਾਜ਼ੇ ਅੱਗੇ, ਉਹਨਾਂ ਨੂੰ ਨਹੀਂ ਪਤਾ ਹੁੰਦਾ, ਉਹਨਾਂ ਨੂੰ ਡੰਡਿਆਂ ਨਾਲ ਮਾਰਨਾ, ਉਹਨੂੰ ਪੈਰਾਂ ਨਾਲ ਠੇਡੇ ਮਾਰਨੇ।
ਹੂੰ ਜੀ। ਹੂੰ
ਲੋਕਾਂ ਨੇ ਸਮਝਾਇਆ ਵੀ, ਲੇਕਿਨ ਨਹੀਂ ਬੰਦੇ ਦੇ ਰੱਬ ਯਾਦ ਹੁੰਦਾ। ਤੇ ਕੁਛ ਟਾਈਮ ਪੈਣ ਦੇ ਮਗਰੋਂ, ਛੇ ਕੁ ਮਹੀਨੇ ਪੈਣ ਦੇ ਮਗਰੋਂ ਬੰਦੇ ਦਾ ਐਕਸੀਡੈਂਟ ਹੋ ਗਿਆ, ਬੰਦੇ ਦਾ ਚੂਲਾ ਟੁੱਟ ਗਿਆ ਜੀ। ਜਿਹੜਾ ਦੂਜੇ
ਬਿਲਕੁਲ, ਉਹੀ ਹੈ ਕਿ ਦੇਖੋ ਰੱਬ ਕਿਸੇ ਨਾ ਕਿਸੇ ਰੂਪ ਦੇ ਵਿੱਚ ਇੱਥੇ ਸਜ਼ਾ ਜਿਹੜੀ ਹੈ ਇਨਸਾਨ ਨੂੰ ਉਸਦੇ ਬਣਦੀ ਗਲਤੀਆਂ ਦੀ ਦੇ ਹੀ ਦਿੰਦਾ ਹੈ। ਜਿੱਦਾਂ ਕਿ ਆਪਾਂ ਹਮੇਸ਼ਾ ਇੱਕ ਗੱਲ ਵੀ ਸੁਣੀ ਹੈ ਕਿ ਨਰਕ ਬੰਦਾ ਇਸੀ ਦੁਨੀਆ ਦੇ ਵਿੱਚ ਭੁਗਤ ਕੇ ਜਾਂਦਾ ਹੈ, ਤਾਂ ਇੱਥੇ ਇਹ ਸਾਰੀਆਂ ਚੀਜ਼ਾਂ ਉਸੇ ਚੀਜ਼ ਦੀ ਇੱਕ ਉਦਾਹਰਨ ਆਪਾਂ ਸਮਝ ਸਕਦੇ ਹਾਂ।
ਬਿਲਕੁਲ ਮੈਡਮ, ਦੇਖੋ ਅਸੀਂ ਤਾਂ ਕਹਿੰਦੇ ਵੀ ਪ੍ਰਮਾਤਮਾ ਤੋਂ ਡਰੋ ਜੀ।
ਹੂੰ
ਜਿਹੜਾ ਛੋਟ ਛੋਟਾ ਭਰਾ ਸੀਗਾ ਮੈਡਮ, ਛੋਟਾ ਭਰਾ ਕੀ ਕਰਦਾ ਸੀ, ਉਹ ਵੀ ਕੁੱਤਿਆਂ ਦੇ ਡੰਡੇ ਮਾਰਦਾ ਸੀ।
ਜੀ। ਹੂੰ
ਸਵੇਰੇ ਸਵੇਰੇ ਡੰਡੇ ਮਾਰਦਾ ਜਾਣੇ, ਰਾਤ ਨੂੰ ਕੁੱਤਿਆਂ ਦੇ ਪਿੱਛੇ ਫਿਰੀ ਜਾਣਾ। ਬਥੇਰਾ ਲੋਕਾਂ ਨੇ ਕਿਹਾ, ਇੱਕ ਵਾਰ ਮੇਰੇ ਨਾਲ ਵੀ ਉਹਦੀ ਬਹਿਸ ਹੋਈ ਹੈ, ਮੈਂ ਕਿਹਾ ਯਾਰ ਪਰਮਾਤਮਾ ਦੇ ਜੀ ਆ, ਕਾਹਨੂੰ ਮਾਰਦਾ ਯਾਰ, ਕੋਈ ਗੱਲ ਨਹੀਂ, ਤੇਤੇ ਲੈਟਰਿਨ ਬਾਥਰੂਮ ਸਾਫ਼ ਨਹੀਂ ਹੁੰਦਾ, ਮੈਂ ਬਾਲਟੀ ਚੱਕ ਕੇ ਪਾਣੀ ਮਾਰ ਦੇਣਾ, ਲੇਕਿਨ ਮਾਰੇ ਨਾ ਕਰ।
ਹੂੰ ਹੂੰ
ਉਹਨੇ ਜਿਹੜੇ ਲੋਕਾਂ ਨੇ ਘਰਾਂ ਦੇ ਅੱਗੇ ਭਾਂਡੇ ਰੱਖੇ ਹੋਏ ਸੀ ਉਹ ਵੀ ਚੱਕ ਚੱਕ ਕੇ ਗਲੀ ਦੇ ਵਿੱਚ ਮਾਰੇ। ਲੋਕ ਲੜਦੇ ਨਹੀਂ ਸੀ ਵੀ ਕਾਹਨੂੰ ਲੜਨਾ, ਕੋਈ ਗੱਲ ਨਹੀਂ।
ਹੂੰ
ਛੇ ਸੱਤ ਮਹੀਨੇ ਪੈਣ ਤੋਂ ਬਾਅਦ ਮੈਡਮ ਉਹ ਬੰਦੇ ਦੇ ਵੀ ਕਰੰਟ ਲੱਗ ਗਿਆ। ਅੱਜ ਉਹ ਬੰਦੇ ਦੀ ਹਾਲਤ ਦੇਖ ਲਓ, ਉਹਨੂੰ ਤੁਰਨਾ ਵੀ ਮੁਸ਼ਕਲ ਹੈ ਤੇ ਉਹ ਬਚਿਆ ਪਰਮਾਤਮਾ ਦੀ ਕਿਰਪਾ ਨਾਲ, ਪਤਾ ਨਹੀਂ ਕਿਵੇਂ ਬਚਿਆ ਸੀ। ਇਹ ਨਹੀਂ ਕਹਿੰਦੇ ਕਿਸੇ ਨੂੰ ਸਜ਼ਾ ਮਿਲੇ, ਲੇਕਿਨ ਪਰਮਾਤਮਾ ਸਜ਼ਾ ਦਿੰਦਾ, ਇਸ ਤੋਂ ਡਰੋ।
ਜੀ ਜੀ।
ਇਸੀ ਕਰਕੇ ਜੀ ਉਦਾਹਰਨ ਦੱਸੀ ਹੈ।
ਬਿਲਕੁਲ ਜੀ, ਬਿਲਕੁਲ। ਤੇ ਕੀ ਲੱਗਦਾ ਸੰਜੀਵ ਸ਼ਰਮਾ ਜੀ, ਇਦਾਂ ਦੀਆਂ ਬਹੁਤ ਸਾਰੀ ਵੀਡੀਓਜ਼ ਆਪਣੇ ਕੋਲ ਸੋਸ਼ਲ ਮੀਡੀਆ ਦੇ ਜ਼ਰੀਏ ਪਹੁੰਚਦੀਆਂ ਨੇ, ਸੋਸ਼ਲ ਮੀਡੀਆ ਕਿਤੇ ਨਾ ਕਿਤੇ ਅਜਿਹੀਆਂ ਜਿਹੜੇ ਅਜਿਹੇ ਲੋਕ ਨੇ ਉਹਨਾਂ ਦਾ ਇੱਕ ਚਿਹਰਾ ਜੋ ਕਿ ਆਪਾਂ ਕਹਿ ਸਕਦੇ ਹਾਂ ਦੁਨੀਆ ਦੇ ਸਾਹਮਣੇ ਵੀ ਲੈ ਕੇ ਆਉਂਦਾ ਹੈ, ਕੀ ਲੱਗਦਾ ਹੈ?
ਬਿਲਕੁਲ ਮੈਡਮ, ਬਿਲਕੁਲ। ਦੇਖੋ ਆਉਣਾ ਚਾਹੀਦਾ, ਅਸੀਂ ਤਾਂ ਕਹਿੰਦੇ ਆ ਜਿਹੜਾ ਜਿਹੜਾ ਵੀ ਕੁਝ ਹੋ ਰਿਹਾ ਲੋਕਾਂ ਨੂੰ ਪਤਾ ਚੱਲਣਾ ਚਾਹੀਦਾ, ਸਰਕਾਰਾਂ ਨੂੰ ਪਤਾ ਚੱਲਣਾ ਚਾਹੀਦਾ, ਉਹਨਾਂ ਲੋਕਾਂ ਨੂੰ ਪਤਾ ਚੱਲਣਾ ਚਾਹੀਦਾ ਜਿਹੜੇ ਲੋਕ ਇਸ ਦੇ ਨਾਲ ਜੁੜੇ ਹੋਏ ਆ ਜਾਂ ਜਾਨਵਰ ਪੰਛੀਆਂ ਨੂੰ ਪਿਆਰ ਕਰਨੇ ਵਾਲੇ ਆ, ਵੀ ਦਰਦ ਕਿਆ ਕਿ ਮਤਲਬ ਕੌਣ ਕਿਹਨੂੰ ਦਰਦ ਦੇ ਰਿਹਾ, ਉਹਨੂੰ ਸਜ਼ਾ ਕਿਉਂ ਨਹੀਂ ਮਿਲ ਰਹੀ।
ਜੀ। ਹੂੰ ਹੂੰ
ਦੇਖੋ ਅਜੇ ਅਗਰ ਅੱਸੀ ਪਰਸੈਂਟ ਪਿਆਰ ਕਰਨੇ ਵਾਲੇ ਆ ਤਾਂ ਵੀਹ ਪਰਸੈਂਟ ਤੁਹਾਨੂੰ ਉਹਦੇ ਵਿੱਚ ਦੁਰਕਾਰਨੇ ਵਾਲੇ ਵੀ ਲੋਕ ਹੋਣਗੇ। ਲੇਕਿਨ ਅਸੀਂ ਤਾਂ ਫਿਰ ਚੈਨਲ ਦੇ ਮਾਧਿਅਮ ਰਾਹੀਂ ਅਪੀਲ ਕਰਦੇ ਹਾਂ ਵੀ ਦੇਖੋ ਪਰਮਾਤਮਾ ਦਾ ਜੀ ਆ, ਪਰਮਾਤਮਾ ਨੇ ਉਹਨਾਂ ਨੂੰ ਰੋਟੀ ਪਾਣੀ ਦੇਣਾ, ਉਹਨਾਂ ਨੇ ਹੀਲਾ ਕਰਨਾ।
ਹੂੰ
ਇਨਸਾਨ ਦੀ ਕੋਈ ਔਕਾਤ ਨਹੀਂ ਵੀ ਕਿਸੇ ਨੂੰ ਜਾਨਵਰ ਪੰਛੀ ਨੂੰ ਇੱਕ ਦਾਣਾ ਵੀ ਦੇ ਦੇਵੇ ਪਰਮਾਤਮਾ ਦੀ ਰਜ਼ਾ ਤੋਂ ਬਿਨਾਂ।
ਜੀ।
ਪਰਮਾਤਮਾ ਇੱਕ ਜਰੀਆ ਬਣਾਉਂਦਾ ਇਨਸਾਨ ਨੂੰ ਰੋਟੀ ਪਾਣੀ ਦੇਣ ਦਾ।
ਹੂੰ
ਅਗਰ ਅਸੀਂ ਨਹੀਂ ਦੇ ਸਕਦੇ ਰੋਟੀ ਪਾਣੀ ਤਾਂ ਉਹਨਾਂ ਨੂੰ ਦਰਕਾਰ, ਉਹਨਾਂ ਨੂੰ ਮਾਰੋ ਵੀ ਨਾ ਜੀ।
ਬਿਲਕੁਲ ਜੀ, ਬਿਲਕੁਲ। ਇੱਥੇ ਆਪਾਂ ਨੂੰ ਵੀ ਦੇਖੋ ਥੋੜਾ ਇਨਸਾਨੀਅਤ ਦਾ ਕਿਤੇ ਨਾ ਕਿਤੇ ਮਜ਼ਾਕ ਨਹੀਂ ਬਣਾਉਣਾ ਚਾਹੀਦਾ, ਕਿਉਂਕਿ ਇੱਥੇ ਇਨਸਾਨੀਅਤ ਅੱਜ ਕੱਲ੍ਹ ਇੰਨੀ ਗਿਰ ਚੁੱਕੀ ਹੈ ਕਿ ਇੱਥੇ ਅਜਿਹੀਆਂ ਵੀਡੀਓਜ਼ ਦੇਖ ਕੇ ਆਪਾਂ ਉਹਨਾਂ ਲੋਕਾਂ ਲਈ ਸਿਰਫ ਇਹੀ ਗੱਲ ਕਹਿ ਸਕਦੇ ਹਾਂ ਕਿ ਉਹਨਾਂ ਲੋਕਾਂ ਨੂੰ ਇੱਥੇ ਸ਼ਰਮ ਆਉਣੀ ਚਾਹੀਦੀ ਹੈ ਜਿਹੜੀ ਇੱਦਾਂ ਦੀਆਂ ਹਰਕਤਾਂ ਕਰਦੇ ਨੇ, ਜੋ ਜਾਨਵਰਾਂ ਨੂੰ ਇਸ ਕਦਰ ਮਾਰਦੇ ਨੇ, ਕੁੱਟਦੇ ਨੇ ਕਿ ਬਹੁਤ ਹੱਦ ਤੱਕ ਜਿਹੜੇ ਜਾਨਵਰ ਨੇ ਉਹ ਵਿਚਾਰੇ ਬੇਜ਼ੁਬਾਨ ਹੁੰਦੇ ਨੇ, ਆਪਣਾ ਦੁੱਖ ਦਰਦ ਉਹ ਨਹੀਂ ਦੱਸ ਪਾਉਂਦੇ। ਪਰ ਇੱਥੇ ਲੋਕਾਂ ਨੂੰ ਇਹ ਚੀਜ਼ ਸੋਚਣੀ ਚਾਹੀਦੀ ਹੈ ਕਿ ਇੱਥੇ ਜਾਨਵਰਾਂ ਦੇ ਨਾਲ ਵੀ ਦੇਖੋ ਪਿਆਰ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ।
ਬਿਲਕੁਲ ਬਿਲਕੁਲ ਮੈਡਮ, ਦੇਖੋ ਅਸੀਂ ਤਾਂ ਕਹਿੰਦੇ ਪ੍ਰਮਾਤਮਾ ਨੇ ਉਹਨਾਂ ਦੇ ਵਿੱਚ ਜਾਨ ਪਾਈ ਆ, ਪ੍ਰਮਾਤਮਾ ਨੂੰ ਸੋਚ ਹੈ ਇਸ ਚੀਜ਼ ਦੀ, ਪ੍ਰਮਾਤਮਾ ਨੂੰ ਫਿਕਰ ਆ ਵੀ ਮੈਂ ਕਿਹਨੂੰ ਰੋਟੀ ਦੇਣੀ ਹੈ, ਕਿਹਨੂੰ ਕਿੱਦਾਂ ਦੇਣੀ ਹੈ।
ਹੂੰ ਜੀ। ਹੂੰ
ਇਨਸਾਨ ਦੀ ਕੋਈ ਇੰਨੀ ਔਕਾਤ ਨਹੀਂ ਹੁੰਦੀ ਵੀ ਉਹ ਕਿਸੇ ਨੂੰ ਕੋਈ ਚੀਜ਼ ਦੇ ਸਕੇ ਪ੍ਰਮਾਤਮਾ ਦੀ ਰਜ਼ਾ ਤੋਂ ਬਿਨਾਂ।
ਹੂੰ
ਅਗਰ ਅਸੀਂ ਨਹੀਂ ਦੇ ਸਕਦੇ, ਇਹਨਾਂ ਨੂੰ ਮਾਰੋ ਨਾ, ਦਰਕਾਰੋ ਨਾ। ਠੀਕ ਹੈ, ਅੱਜ ਸਾਡਾ ਕੋਈ ਨੁਕਸਾਨ ਕਰਿਆ, ਹੋ ਸਕਦਾ ਪ੍ਰਮਾਤਮਾ ਉਹ ਨੁਕਸਾਨ ਨੂੰ ਪਤਾ ਨਹੀਂ ਕਿੰਨਾ ਸਾਡਾ ਦੂਜੇ ਪਾਸੇ ਫਾਇਦਾ ਕਰ ਦੇਵੇ, ਅਸੀਂ ਇਹ ਚੀਜ਼ ਭੁੱਲ ਜਾਂਦੇ ਹਾਂ ਜੀ।
ਜੀ। ਹੂੰ
ਲੇਕਿਨ ਅਗਰ ਅਸੀਂ ਕਿਸੇ ਤੇ ਅੱਤਿਆਚਾਰ ਕਰੂੰਗੇ ਤਾਂ ਨਾਲ ਲੱਗਦੀ ਉਹਦਾ ਫਲ ਵੀ ਤਿਆਰ ਹੋਊਗਾ, ਸਾਲ ਛੇ ਮਹੀਨੇ ਦੋ ਸਾਲ ਜ਼ਿੰਦਗੀ 'ਚ ਕਿਤੇ ਨਾ ਕਿਤੇ ਤੁਹਾਨੂੰ ਭੁਗਤਣਾ ਪੈ ਜਾਊਗਾ ਜੀ।
ਬਿਲਕੁਲ ਜੀ ਬਿਲਕੁਲ। ਪਰ ਕੀ ਲੱਗਦਾ ਇੱਥੇ ਸੰਜੀਵ ਸ਼ਰਮਾ ਜੀ, ਇਹ ਤਾਂ ਸਿਰਫ ਜਾਨਵਰਾਂ ਦੇ ਰਿਲੇਟਡ ਗੱਲ ਆਪਾਂ ਕਰ ਰਹੇ ਹਾਂ, ਪਰ ਇੱਥੇ ਕੀ ਲੱਗਦਾ ਹੈ ਕਿ ਵਾਕਈ ਇਨਸਾਨ ਇੰਨਾ ਲਾਲਚੀ ਹੋ ਚੁੱਕਿਆ ਹੈ ਕਿ ਆਪਣੇ ਲਾਲਚ 'ਚ ਹਰ ਹੱਦਾਂ ਪਾਰ ਕਰਨ ਲੱਗ ਪਿਆ ਹੈ?
ਬਿਲਕੁਲ ਮੈਡਮ, ਦੇਖੋ ਅਸੀਂ ਸਾਰਿਆਂ ਨੂੰ ਨਹੀਂ ਜੀ ਕਹਿੰਦੇ, ਦੇਖੋ ਪ੍ਰਮਾਤਮਾ ਨੇ ਹਰੇਕ ਤਰ੍ਹਾਂ ਦਾ ਇਨਸਾਨ ਬਣਾਇਆ, ਲੇਕਿਨ ਜਿਹੜਾ ਇਹਦੇ ਅਲੱਗ-ਅਲੱਗ ਬੰਦੇ ਦੇ ਵਿੱਚ ਕੁਆਲਿਟੀ ਹੁੰਦੀ, ਉਹਨਾਂ ਦੇ ਵਿੱਚ ਅੰਤਰ ਆ।
ਜੀ। ਹੂੰ
ਹਾਂ, ਘੱਟ ਜਿਹੜੇ ਚੰਗੇ ਲੋਕ ਆ ਉਹ ਘੱਟ ਕੁਆਲਿਟੀ 'ਚ ਹੈ, ਜਿਹੜੇ ਚੰਗੇ ਲੋਕ ਆ ਉਹ ਜ਼ਿਆਦਾ, ਜਿਹੜੇ ਮਤਲਬ ਚੰਗੇ ਲੋਕ ਆ ਉਹ ਘੱਟ 'ਚ ਆ, ਜਿਹੜੇ ਜ਼ੁਲਮ ਕਰਨੇ ਵਾਲੇ ਆ ਜਾਂ ਜਿਹੜੇ ਪਰਮਾਤਮਾ ਤੋਂ ਦੂਰ ਰਹਿੰਦੇ ਆ, ਜਿਹੜੇ ਕਿਤੇ ਨਾ ਕਿਤੇ ਰੱਬ ਦਾ ਵੀ ਨਾਂ ਯਾਦ ਨਹੀਂ ਰੱਖਦੇ, ਉਹ ਜ਼ਿਆਦਾਤਰ ਜ਼ਿਆਦਾ ਕਿਤੇ ਸਾਨੂੰ ਉਹ ਮਿਲਦੇ ਆ ਜੀ।
ਜੀ। ਹੂੰ ਬਿਲਕੁਲ ਜੀ ਬਿਲਕੁਲ। ਦੇਖੋ ਅ ਸਭ ਤੋਂ ਵੱਧ ਆਪਾਂ ਕੀ ਕਹਿ ਸਕਦੇ ਹਾਂ ਕਿ ਅੱਜ ਕੱਲ੍ਹ ਦੇਖੋ ਪੈਸਾ ਵੈਸੇ ਤਾਂ ਹਰ ਚੀਜ਼ ਮੰਨਿਆ ਜਾਣ ਲੱਗ ਪਿਆ। ਕੀ ਲੱਗਦਾ ਕਿ ਲਾਲਚ ਵੀ ਅ, ਇਨਸਾਨ ਨੂੰ ਇੰਨਾ ਮਜਬੂਰ ਕਰ ਦਿੰਦਾ ਹੈ, ਕਿਤੇ ਨਾ ਕਿਤੇ ਇਨਸਾਨ ਅਜਿਹੇ ਜਿਹੜੇ ਕਦਮ ਹੈ ਚੁੱਕ ਲੈਂਦਾ ਹੈ?
ਦੇਖੋ ਮੈਡਮ, ਅਸੀਂ ਤਾਂ ਕਹਿੰਦੇ ਆ ਜੇ ਅਗਰ ਤੁਸੀਂ ਪ੍ਰਮਾਤਮਾ ਤੇ ਵਿਸ਼ਵਾਸ ਕਰਦੇ ਹੋ ਤਾਂ ਜੇ ਅੱਜ ਤੁਹਾਡੇ ਤੇ ਮਜਬੂਰੀਆਂ ਤਾਂ ਪ੍ਰਮਾਤਮਾ ਕਿਤੇ ਨਾ ਕਿਤੇ ਤੁਹਾਨੂੰ ਸੁੱਖ ਦਾ ਸਾਹ ਦਊਗਾ।
ਹੂੰ ਜੀ। ਹੂੰ
ਗੱਲ ਕਹਿਣ ਦੀ ਆਪਣੇ ਕਰਮਾਂ ਦੇ ਲੇਖੇ ਜੋਖੇ ਹੁੰਦੇ ਆ ਮੈਡਮ, ਕਰਮ ਅਸੀਂ ਆਪਣੇ ਆਪ ਬੀਜਦੇ ਆ, ਅਸੀਂ ਆਪਣੇ ਅੱਗੇ ਕਿੱਕਰ ਦਾ ਪੇੜ ਲਾਉਂਗੇ ਤਾਂ ਅਸੀਂ ਉੱਥੋਂ ਫਲਾਂ ਦੀ ਜਿਹੜੀ ਉਮੀਦ ਕਰੂੰਗੇ ਤਾਂ ਸਾਡਾ ਭੁਲੇਖਾ ਹੋਊਗਾ।
ਜੀ। ਹੂੰ
ਚੰਗਾ ਫਲ ਬੀਜੂਗੇ, ਚੰਗਾ ਪੇੜ ਲਾਉਂਗੇ, ਪੌਦਾ ਲਾਉਂਗੇ ਤਾਂ ਚੰਗਾ ਅਸੀਂ ਫਲ ਵੀ ਖਾਵਾਂਗੇ। ਅਗਰ ਅਸੀਂ ਕੰਡੇ ਬੀਜੂਗੇ ਆਪਣੇ ਰਸਤੇ ਦੇ ਵਿੱਚ ਤਾਂ ਅੱਗੇ ਕਿਤੇ ਨਾ ਕਿਤੇ ਸਾਡੇ ਪੈਰਾਂ 'ਚ ਕੰਡੇ ਹੀ ਆਉਣੇ ਆ ਜੀ।
ਜੀ। ਹੂੰ ਬਿਲਕੁਲ ਜੀ ਬਿਲਕੁਲ। ਤੇ ਉਹਨਾਂ ਲੋਕਾਂ ਨੂੰ ਕੀ ਕਹਿਣਾ ਚਾਹੋਗੇ ਜੋ ਕਿ ਚਲੋ ਖੇਤੀ ਤਾਂ ਕਰਦੇ ਨੇ ਜਾਂ ਫਿਰ ਆਪਣੀ ਫਸਲ ਨੂੰ ਬਚਾਉਣ ਦੀ ਲੱਖ ਕੋਸ਼ਿਸ਼ ਕਰਦੇ ਨੇ, ਤੇ ਇੱਥੇ ਜੇਕਰ ਕਿਸੇ ਦੇ ਖੇਤਾਂ ਦੇ ਵਿੱਚ ਇਦਾਂ ਕੋਈ ਪਸ਼ੂ ਜਾ ਵੜ ਵੀ ਜਾਂਦਾ ਹੈ, ਚਲਾ ਵੀ ਜਾਂਦਾ ਹੈ, ਤਾਂ ਇੱਥੇ ਲੋਕਾਂ ਨੂੰ ਅਲੱਗ-ਅਲੱਗ ਤਰੀਕੇ ਅਪਣਾਉਣੇ ਚਾਹੀਦੇ ਨੇ?
ਹੈਲੋ।
ਹਾਂ ਹਾਂ ਹਾਂਜੀ ਹਾਂਜੀ ਹਾਂ ਹਾਂਜੀ ਮੈਡਮ, ਹਾਂ ਬਿਲਕੁਲ ਮੈਡਮ।
ਹਾਂਜੀ।
ਦੇਖੋ, ਅਸੀਂ ਤਾਂ ਫੇਰ ਚੈਨਲ ਦੇ ਮਾਧਿਅਮ ਰਾਹੀਂ ਉਹਨਾਂ ਲੋਕਾਂ ਨੂੰ ਕਹਿਣਾ ਚਾਹੁੰਦੇ ਹਾਂ ਜਿਹੜੇ ਲੋਕ ਦਰਦ ਨਹੀਂ ਰੱਖਦੇ ਜੀ।
ਹੂੰ
ਦੇਖੋ, ਅੱਜ ਸਾਡੇ ਬੱਚੇ ਨੂੰ, ਸਾਡੇ ਮਾਂ ਨੂੰ, ਸਾਡੇ ਬਾਪ ਨੂੰ ਕੋਈ ਮਾਰਦਾ ਜਾਂ ਸਾਡੇ ਘਰ ਦੇ ਜੀਅ ਨੂੰ ਕੋਈ ਮਾਰਦਾ, ਦੇਖੋ ਸਾਨੂੰ ਕਿੰਨੀ ਤਕਲੀਫ ਹੁੰਦੀ ਹੈ।
ਜੀ।
ਪ੍ਰਮਾਤਮਾ ਨੇ ਇਹਨਾਂ ਦੇ ਵਿੱਚ ਜਾਨ ਪਾਈ ਹੈ। ਅਗਰ ਅਸੀਂ ਇਹਨਾਂ ਨੂੰ ਮਾਰੂਗੇ, ਇਹ ਕਿਤੇ ਨਾ ਕਿਤੇ ਬਦਦੁਆ ਦੇਣਗੇ ਜੀ, ਪ੍ਰਮਾਤਮਾ ਵੀ ਦੇਖੂਗਾ।
ਹੂੰ
ਅਗਰ ਅਸੀਂ ਇਹਨਾਂ ਨੂੰ ਪਿਆਰ ਕਰੂੰਗੇ, ਅਸੀਂ ਇਹਨਾਂ ਨੂੰ ਖਾਣਾ ਪੀਣਾ ਦਊਂਗੇ, ਤਾਂ ਫਿਰ ਕਿਤੇ ਨਾ ਕਿਤੇ ਜਿਹੜਾ ਉਹ ਕਹਿੰਦੇ ਪੁੰਨ ਦਾ ਜਿਹੜਾ ਕੰਮ ਆ, ਫਿਰ ਪੁੰਨ ਕਿਤੇ ਨਾ ਕਿਤੇ ਪਰਮਾ ਜਿਹੜਾ ਬੰਦੇ ਦੀ ਜ਼ਿੰਦਗੀ 'ਚ ਕਿਤੇ ਨਾ ਕਿਤੇ ਕੰਮ ਜ਼ਰੂਰ ਆਉਂਦਾ ਜੀ।
ਬਿਲਕੁਲ ਜੀ, ਬਿਲਕੁਲ। ਬਹੁਤ ਬਹੁਤ ਧੰਨਵਾਦ ਸੰਜੀਵ ਸ਼ਰਮਾ ਜੀ ਤੁਹਾਡਾ ਇੱਥੇ।
ਧੰਨਵਾਦ ਜੀ ਮੈਡਮ, ਬਹੁਤ ਬਹੁਤ ਧੰਨਵਾਦ।
ਹਾਂਜੀ, ਤਾਂ ਅੱਜ ਅ, ਅੱਜ ਦਾ ਅਸੀਂ ਜੋ ਇੱਥੇ ਵਿਸ਼ਾ ਲੈ ਕੇ ਆਏ ਸੀ, ਇਹ ਵਿਸ਼ਾ ਇਹ ਸੀ ਕਿ ਇੱਥੇ ਲਾਲਚ ਪਿੱਛੇ ਬੇਜ਼ੁਬਾਨ ਜਾਨਵਰ ਜਿਹੜੇ ਨੇ, ਜਾਨਵਰਾਂ ਦੇ ਉੱਤੇ ਅੱਤਿਆਚਾਰ ਕਿਉਂ? ਤਾਂ ਇੱਥੇ ਇਸ ਲਾਈਵ ਪ੍ਰੋਗਰਾਮ ਦੇ ਜ਼ਰੀਏ ਅਸੀਂ ਤੁਹਾਨੂੰ ਇਹ ਜਿਹੜੀ ਇਨਫੋਰਮੇਸ਼ਨ ਹੈ ਪਹੁੰਚਾਈ ਹੈ। ਹਾਲਾਂਕਿ ਇਹ ਵੀਡੀਓ ਤਾਂ ਦੇਖੋ ਦੋ ਤਿੰਨ ਦਿਨਾਂ ਤੋਂ ਲਗਾਤਾਰ ਸੋਸ਼ਲ ਮੀਡੀਆ ਤੇ viral ਹੋ ਰਹੀ ਹੈ ਤੇ ਬਹੁਤ ਤੇਜ਼ੀ ਦੇ ਨਾਲ ਅੱਗੇ ਵੀ ਜਾ ਰਹੀ ਹੈ, ਪਰ ਇੱਥੇ ਜਾਨਵਰਾਂ ਦੇ ਉੱਤੇ ਇਸ ਪ੍ਰਕਾਰ ਦਾ ਤਸ਼ੱਦਦ ਜਿਹੜਾ ਇਨਸਾਨਾਂ ਵੱਲੋਂ ਢਾਇਆ ਜਾਂਦਾ ਹੈ, ਫਿਰ ਇਨਸਾਨ ਇਨਸਾਨਾਂ ਨਾਲ ਜਦੋਂ ਕੋਈ ਬੁਰਾ ਕਰਦਾ ਹੈ ਤਾਂ ਇਨਸਾਨ ਸਭ ਤੋਂ ਪਹਿਲਾਂ ਇਹੀ ਗੱਲ ਆਖਦੇ ਨੇ ਕਿ ਸਾਡੇ ਨਾਲ ਤਸ਼ੱਦਦ ਕਿਉਂ, ਤਾਂ ਫਿਰ ਇੱਥੇ ਜਾਨਵਰਾਂ ਦੇ ਨਾਲ ਵੀ ਤਸ਼ੱਦਦ ਕਿਉਂ? ਤਾਂ ਇਹਨਾਂ ਜਿਹੜੇ ਸਵਾਲ ਨੇਗੇ ਇਹ ਬਹੁਤ ਜ਼ਿਆਦਾ ਡੂੰਘੇ ਨੇ। ਹਾਲਾਂਕਿ ਇੱਥੇ ਲੋਕਾਂ ਨੂੰ ਜਾਨਵਰਾਂ ਦੇ ਨਾਲ ਪਿਆਰ ਰੱਖਣਾ ਚਾਹੀਦਾ ਹੈ, ਮੁਹੱਬਤ ਰੱਖਣੀ ਚਾਹੀਦੀ ਹੈ, ਕਿਉਂਕਿ ਜਾਨਵਰ ਬੇਜ਼ੁਬਾਨ ਜ਼ਰੂਰ ਨੇ ਪਰ ਉਹਨਾਂ ਦੇ ਦਿਲਾਂ ਦੇ ਵਿੱਚ ਜਾਂ ਫਿਰ ਉਹਨਾਂ ਦੇ ਮਨਾਂ ਦੇ ਵਿੱਚ ਜਿਹੜੀ ਅ, ਕਿਤੇ ਨਾ ਕਿਤੇ ਜਾਨ ਹੈ ਤੇ ਉਹਨਾਂ ਦੇ ਦਿਲ ਦੇ ਵਿੱਚ ਵੀ ਓਨਾ ਹੀ ਜਿਹੜਾ ਪਿਆਰ ਨਿਕਲ ਕੇ ਆਪਣੇ ਲਈ ਸਾਹਮਣੇ ਆਉਂਦਾ। ਇੱਥੇ ਆਪਣੇ ਨਾਲ ਇੱਕ ਕਾਲਰ ਜੁੜੇ ਨੇ, ਆਪਾਂ ਉਹਨਾਂ ਦੇ ਨਾਲ ਵੀ ਗੱਲਬਾਤ ਕਰਦੇ ਹਾਂ। ਹੈਲੋ,
ਸਤਿ ਸ਼੍ਰੀ ਅਕਾਲ ਮੈਡਮ,
ਸਤਿ ਸ਼੍ਰੀ ਅਕਾਲ ਸਰ, ਕਿੱਥੋਂ ਬੋਲਦੇ ਹੋ?
ਮਾਲਵਿੰਦਰ ਬੋਲਦਾ ਜੀ ਸੰਗਰੂਰ ਤੋਂ।
ਹਾਂਜੀ, ਬਹੁਤ ਬਹੁਤ ਸਵਾਗਤ ਹੈ ਸਰ ਤੁਹਾਡਾ aone punjabi tv ਤੇ।
ਧੰਨਵਾਦ ਜੀ, ਧੰਨਵਾਦ।
ਹਾਂਜੀ, ਕੀ ਕਹਿਣਾ ਚਾਹੋਗੇ ਸਰ ਇੱਥੇ ਕਿ ਅੱਜ ਦਾ ਆਪਣਾ ਜੋ ਵਿਸ਼ਾ ਹੈ ਕਿ ਲਾਲਚ ਪਿੱਛੇ ਅ, ਕਿਉਂ ਬੇਜ਼ੁਬਾਨ ਜਾਨਵਰਾਂ ਤੇ ਅੱਤਿਆਚਾਰ ਕੀਤੇ ਜਾਂਦੇ ਨੇ?
ਇਹ ਦੇਖੋ ਜੀ, ਜਿਹੜੇ ਅੱਤਿਆਚਾਰ ਕੀਤੇ ਜਾਂਦੇ ਨੇ ਬੇਜ਼ੁਬਾਨ ਤੇ ਹੈ ਤਾਂ ਉਹ ਵੀ ਇਨਸਾਨ ਹੀ ਨੇ।
ਹੂੰ
ਤੇ ਉਹਨਾਂ ਦੀ ਗੱਲ ਕਰੋ ਵੀ ਚਲੋ ਪ੍ਰਮਾਤਮਾ ਨੇ ਜ਼ਬਾਨ ਨਹੀਂ ਲਾਈ, ਜੇ ਲਾਈ ਜ਼ਬਾਨ ਆ, ਜਿਹੜੇ ਲੋਕ ਉਹਨਾਂ ਦੀ ਗੱਲ ਸਮਝਦੇ ਨੇ, ਉਹੀ ਬੇਜ਼ਬਾਨ ਵਾਲੀ ਗੱਲ ਆ।
ਹਾਂਜੀ।
ਜਿਹੜੇ ਜ਼ਬਾਨ ਨਾਲ ਸਮਝ ਜਾਂਦੇ ਨੇ, ਇਸ਼ਾਰੇ ਨਾਲ ਹੀ ਸਮਝ ਜਾਂਦੇ ਨੇ ਜਾਨਵਰਾਂ ਦੇ, ਉਹੀ ਇਨਸਾਨ ਨੇ ਜਿਹੜੇ ਫਿਰਦੇ ਨੇ।
ਹੂੰ
ਮੈਂ ਤਾਂ ਉਹਨਾਂ ਨੂੰ ਇਨਸਾਨ ਨਹੀਂ ਮੰਨਦਾ ਜਿਹੜੇ ਕਿਸੇ ਵੀ ਇਨਸਾਨ ਤੋਂ ਵੱਧ ਤੇਰਾ ਫਾਇਦੇਮੰਦ ਹੁੰਦੇ ਨੇ।
ਜੀ।
ਜਾਨਵਰ ਲਾ ਲਓ ਚਾਹੇ ਡੰਗਰ ਲਾ ਲਓ, ਉਹ ਜਿਹੜਾ ਲਾਲਚੀ ਇਨਸਾਨ ਆ ਉਹ ਮਤਲਬ ਤੱਕ ਦਾ ਯਾਰ ਆ ਤੁਹਾਡਾ।
ਹੂੰ ਬਿਲਕੁਲ।
ਜਿਹੜਾ ਜਿੰਨਾ ਤੱਕ ਜਾਨਵਰ ਕੋਈ ਵੀ ਹੈ, ਜਿੰਨਾ ਤੱਕ ਤੁਹਾਡੇ ਨਾਲ ਪਿਆਰ ਕਰਦਾ, ਤੁਹਾਡੇ ਨਾਲ ਉਹ ਪੂਰਾ ਨਿਭਾਊਗਾ, ਤੇ ਉਹ ਕਦੇ ਵੀ ਬੇਈਮਾਨਾ ਨਹੀਂ ਕਰੂ।
ਹੂੰ
ਤੁਹਾਡੇ ਰੋਟੀ ਦਾ ਤੁਹਾਡੀ ਦਾ ਮੁੱਲ ਦੇਊ ਦੇਊ।
ਬਿਲਕੁਲ ਜੀ, ਬਿਲਕੁਲ। ਮਾਲਵਿੰਦਰ ਜੀ, ਕੀ ਕਹਿਣਾ ਚਾਹੋਗੇ ਇੱਥੇ ਜਿਹੜੇ ਬੰਦੇ ਇਦਾਂ ਦੇ ਕੰਮ ਕਰਦੇ ਨੇ ਉਹਨਾਂ ਨੂੰ ਇੱਥੇ ਰੱਬ ਦਾ ਡਰ ਨਹੀਂ ਰਿਹਾ? ਕੀ ਲੱਗਦਾ ਹੈ ਕਿ ਇਹ ਜਿਹੜੀ ਚੀਜ਼ਾਂ ਅੱਜ ਆਪਾਂ ਜਾਨਵਰਾਂ ਦੇ ਨਾਲ, ਪਸ਼ੂਆਂ ਦੇ ਨਾਲ, ਪੰਛੀਆਂ ਦੇ ਨਾਲ ਕਰ ਰਹੇ ਹਾਂ, ਕੱਲ੍ਹ ਨੂੰ ਇਹ ਅਜਿਹੀਆਂ ਚੀਜ਼ਾਂ ਆਪਣੇ ਨਾਲ ਵੀ ਹੋ ਸਕਦੀਆਂ ਨੇ?
ਤੇ ਜਦੋਂ ਜੀ ਬੰਦਾ ਇਨਸਾਨ ਕੋਈ ਵੀ ਜਦੋਂ ਇਹ ਕਰਦਾ, ਉਹਦੇ ਆਪਦੇ ਨਸ਼ੇ ਦੇ ਵਿੱਚ ਹੀ ਉਹਦੇ ਵਿੱਚ ਇੰਨਾ ਹੰਕਾਰ ਤੇ ਨਸ਼ਾ ਹੁੰਦਾ, ਜਦੋਂ ਉਹ ਗੋਡਿਆਂ ਭਾਰ ਗਿਰ ਜਾਂਦਾ, ਜਦੋਂ ਉਹਤੇ ਮਾੜਾ ਵਕਤ ਆਉਂਦਾ, ਫਿਰ ਉਹੀ ਜਿਹੀਆਂ ਚੀਜ਼ਾਂ ਨੂੰ ਉਹਦੀ ਰੂਹ ਕੰਬਦੀ ਹੈ, ਜਦੋਂ ਉਹ ਤਸਵੀਰਾਂ ਬਣ ਬਣ ਉਹਦੇ ਮੂਹਰੇ ਆਉਂਦੀਆਂ ਨੇ।
ਹੂੰ ਜੀ।
ਨਾ ਤਾਂ ਫਿਰ ਉਹ ਕਿਸੇ ਨੂੰ ਦੱਸ ਸਕਦਾ, ਨਾ ਉਹ ਕਿਸੇ ਨੂੰ ਗਿਆਨ ਫਿਰ ਲੈ ਸਕਦਾ, ਉਦੋਂ ਸਮਾਂ ਲੰਘ ਚੁੱਕਿਆ ਹੁੰਦਾ।
ਹੂੰ
ਫਿਰ ਆਪਦੇ ਮਾੜੇ, ਜਿਵੇਂ ਸਿਆਣੇ ਕਹਿੰਦੇ ਨੇ, ਮਾੜੇ ਕਰਮਾਂ ਨੂੰ ਰੋਂਦਾ ਰਹਿੰਦਾ ਫਿਰ ਉਹ।
ਜੀ ਬਿਲਕੁਲ, ਬਹੁਤ ਬਹੁਤ ਧੰਨਵਾਦ ਮਾਲਵਿੰਦਰ ਜੀ ਤੁਹਾਡਾ।
ਧੰਨਵਾਦ ਜੀ, ਧੰਨਵਾਦ।
ਹਾਂਜੀ, ਤਾਂ ਦੇਖੋ ਲਗਾਤਾਰ ਜਿਹੜੇ ਆਪਣੇ ਨਾਲ ਕਾਲਰਸ ਜੁੜੇ ਸੀ, ਉਹਨਾਂ ਨੇ ਵੀ- ਉਹ ਵੀ ਇੱਥੇ ਇਹੀ ਚੀਜ਼ਾਂ ਕਹਿ ਰਹੇ ਨੇ ਕਿ ਇੱਥੇ ਅਜਿਹੀ ਜਿਹੜੀ ਕਿਤੇ ਨਾ ਕਿਤੇ ਚੀਜ਼ਾਂ ਨੇ ਬਹੁਤ ਜ਼ਿਆਦਾ ਗਲਤ ਨੇ। ਤੇ ਤੁਸੀਂ ਇਹਨਾਂ ਵਿਸ਼ਿਆਂ ਦੇ ਬਾਰੇ ਕੀ ਸੋਚਦੇ ਹੋ, ਤੁਹਾਡੀ ਕੀ ਰਾਏ ਹੈ? ਤੇ ਸਪੈਸ਼ਲੀ ਜਾਨਵਰਾਂ ਦੇ ਉੱਤੇ ਜੋ ਤਸ਼ੱਦਦ ਇਨਸਾਨਾਂ ਦੇ ਵੱਲੋਂ ਢਾਈ ਜਾਂਦੀ ਹੈ, ਇਸ ਵਿਸ਼ੇ ਨੂੰ ਲੈ ਕੇ ਤੁਹਾਡੀ ਕੀ ਰਾਏ ਹੈ? ਤੁਸੀਂ ਆਪਣੀ ਰਾਏ ਸਾਡੇ ਨਾਲ ਸਾਂਝੀ ਕਰ ਸਕਦੇ ਹੋ, ਸਾਨੂੰ ਕਮੈਂਟ ਕਰ ਸਕਦੇ ਹੋ ਤੇ ਵੱਧ ਤੋਂ ਵੱਧ ਲਾਈਵ ਪ੍ਰੋਗਰਾਮ ਨੂੰ ਸ਼ੇਅਰ ਕਰਿਆ ਕਰੋ। ਤੇ ਸਕਰੀਨ ਦੇ ਉੱਤੇ ਜਿਹੜਾ ਨੰਬਰ ਤੁਸੀਂ ਦੇਖ ਰਹੇ ਹੋ, ਇਸ ਨੰਬਰ ਦੇ ਰਾਹੀਂ ਤੁਸੀਂ ਸਾਡੇ ਨਾਲ ਸਿੱਧਾ ਸੰਪਰਕ ਵੀ ਕਰ ਸਕਦੇ ਹੋ। ਇਸੇ ਦੇ ਨਾਲ ਹੁਣ ਤੁਸੀਂ ਦੇਖਦੇ ਰਹੋ aone punjabi tv ਤੇ ਮੈਨੂੰ ਯਾਨੀ ਮਾਨਸੂ ਅਟਵਾਲ ਨੂੰ ਦਿਓ ਇਜਾਜ਼ਤ।